ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪਿਛਲੇ ਵਲੌਗ ਦੇ ਵਿੱਚ ਮੈਂ ਤੁਹਾਨੂੰ ਜਹਾਜ਼ ਦਾ ਬ੍ਰਿਜ ਦਿਖਾਇਆ ਸੀ, ਜਿੱਥੋਂ ਜਹਾਜ਼ ਚੱਲਦਾ ਸੀਗਾ, ਤੇ ਉਹ ਹੁੰਦਾ ਹੈ ਜੀ ਜਹਾਜ਼ ਦਾ ਸਭ ਤੋਂ ਉੱਪਰਲਾ ਹਿੱਸਾ ਮਤਲਬ, ਠੀਕ ਆ। ਤੇ ਅੱਜ ਮੈਂ ਤੁਹਾਨੂੰ ਦਿਖਾਊਂਗਾ ਜੀ ਆਪਣੇ ਜਹਾਜ਼ ਦੀ ਰਿਹਾਇਸ਼, ਯਾਨੀ ਕਿ ਉੱਤੋਂ ਆਪਾਂ ਥੱਲੇ ਨੂੰ ਤੁਰੇ ਆਵਾਂਗੇ। ਕੱਲੀ ਕੱਲੀ ਮੈਂ ਤੁਹਾਨੂੰ ਚੀਜ਼ ਦਿਖਾਊਂਗਾ, ਕਮਰੇ ਤੋਂ ਲੈ ਕੇ ਮਤਲਬ ਜਹਾਜ਼ ਦੇ ਵਿੱਚ ਹੋਰ ਕਿਹੜੀਆਂ ਕਿਹੜੀਆਂ ਸੁੱਖ ਸੁਵਿਧਾਵਾਂ ਹੁੰਦੀਆਂ ਆ, ਮਤਲਬ ਹੈ ਨਾ, ਕੀ ਕੀ ਸਾਡੇ ਮਤਲਬ ਰਹਿਣਾ ਸਹਿਣਾ ਕਿੱਦਾਂ ਦਾ ਹੁੰਦਾ ਆ, ਤੇ ਹਰ ਇੱਕ ਚੀਜ਼ ਮੈਂ ਤੁਹਾਨੂੰ ਕੱਲੀ ਕੱਲੀ ਦਿਖਾਊਂਗਾ। ਮਤਲਬ ਉੱਤੋਂ ਲੈ ਕੇ ਤੇ ਪੂਰਾ ਥੱਲੇ ਤੱਕ ਆਪਾਂ ਆਵਾਂਗੇ। ਵਲੌਗ ਨੂੰ ਪੂਰਾ ਦੇਖਿਓ ਐਂਡ ਤੱਕ, ਮਿਸ ਮਾਸਾ ਨਾ ਕਰਿਓ, ਕਿਉਂ ਥੋੜਾ ਜਿਹਾ ਵੀ ਪਾਰਟ ਮਿਸ ਕਰੋਗੇ ਤੇ ਸ਼ਾਇਦ ਤੁਹਾਡੇ ਕੋਲ ਕੁਛ ਨਾ ਕੁਛ ਰਹਿ ਜਾਊਗਾ ਮਤਲਬ, ਹੈ ਨਾ। ਤੇ ਅੱਜ ਮੈਂ ਤੁਹਾਨੂੰ ਦਿਖਾਉਂਦਾ ਆ, ਸਟਾਰਟ ਕਰਾਂਗੇ ਆਪਾਂ। ਤੇ ਚੈਨਲ ਤੇ ਨਵੇਂ ਜੇ ਤੇ ਮੇਰਾ ਵੀਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਹੀ ਬੈਲ ਆਈਕਨ ਦਬਾ ਦਿਓ। ਵੀਡੀਓ ਚੰਗੀ ਲੱਗੇ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਐਪਰੀਸ਼ੀਏਟ ਕਰਿਓ, ਕਮੀ ਪੇਸ਼ੀ ਲੱਗੇ ਉਹ ਵੀ ਦੱਸਿਓ। ਹੋਰ ਵੀ ਤੁਹਾਡੇ ਜਿਹੜੇ ਵੀ ਸਵਾਲ ਆ ਮੈਨੂੰ ਮਤਲਬ ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ, ਆਪਾਂ ਤੁਹਾਡੇ ਸਾਰਿਆਂ ਦੇ ਜਵਾਬ ਦੇਵਾਂਗੇ ਤੇ ਵੇਟ ਕਰਾਂਗੇ ਤੁਹਾਡੇ ਕਮੈਂਟਾਂ ਦਾ। ਤੇ ਵੀਡੀਓ ਨੂੰ ਸ਼ੁਰੂ ਕਰਦੇ ਆ। ਮੈਂ ਹੁਣ ਤੁਹਾਨੂੰ ਲੈ ਕੇ ਜਾਂਦਾ ਆ ਜੀ ਸਭ ਤੋਂ ਜਹਾਜ਼ ਦੇ ਉੱਪਰਲੇ ਹਿੱਸੇ ਤੋਂ, ਆਪਾਂ ਥੱਲੇ ਆਵਾਂਗੇ ਤੇ ਆ ਜਾਓ ਮੇਰੇ ਨਾਲ ਫਿਰ। ਆ ਜਾਓ ਫਿਰ ਦੋਸਤੋ, ਤੁਹਾਨੂੰ ਲੈ ਕੇ ਚੱਲੀਏ ਆਪਾਂ ਜਹਾਜ਼ ਦੀ ਰਿਹਾਇਸ਼ ਵਿੱਚ। ਆਹ ਵੀ ਜਹਾਜ਼ ਦੀ ਰਿਹਾਇਸ਼ ਹੀ ਆ ਜੀ, ਇੱਥੇ ਅਸੀਂ ਫ੍ਰੀ ਟਾਈਮ ਹੋ ਕੇ ਟਾਈਮ ਪਾਸ ਕਰੀਦਾ। ਇਹਨੂੰ ਰਿਕ੍ਰੀਏਸ਼ਨ ਰੂਮ ਕਹਿ ਦਿੰਦੇ ਆ। ਇਹ ਕੁਛ ਏਦਾਂ ਦਾ ਦਿਖਦਾ ਆ, ਵੇਖੋ। ਇਹਦਾ ਵੀ ਆਪਾਂ ਤੁਹਾਨੂੰ ਇੱਕ ਫੁੱਲ ਰਿਵਿਊ ਦਵਾਂਗੇ। ਆਹ ਵੇਖੋ, ਜਿੱਦਾਂ ਇੱਥੇ ਟੀਵੀ ਲੱਗਾ ਹੈ, ਹਨਾ। ਤੇ ਇਹ ਵੀ ਚਲੋ ਆਪਾਂ ਬਾਅਦ ਵਿੱਚ ਤੁਹਾਨੂੰ ਇੱਕ ਪੂਰਾ ਕਵਰ ਕਰਾਂਗੇ। ਤੇ ਹੁਣ ਆਪਾਂ ਚੱਲਦੇ ਆਂ ਜੀ ਜਹਾਜ਼ ਦੀ ਮੰਜ਼ਿਲ ਦਿਖਾਉਣ, ਤੁਹਾਨੂੰ ਲੈ ਕੇ ਚੱਲਦਾ ਮੈਂ। ਤੇ ਆਪਾਂ ਲਿਫਟ 'ਚ ਜਾਂਦੇ ਆਂ, ਠੀਕ ਆ, ਆਪਾਂ ਲਿਫਟ ਬੁਲਾ ਲੈਂਦੇ ਆਂ। ਜਹਾਜ਼ਾਂ ਦੇ ਨਾ ਲਿਫਟ ਵੀ ਹੁੰਦੀ ਆ। ਆਹ ਵੇਖੋ, ਹੁਣ ਆਪਣੀ ਲਿਫਟ ਆਊਗੀ, ਆਪਾਂ ਲਿਫਟ ਦੇ ਵਿੱਚ ਜਾਵਾਂਗੇ ਤੇ ਤੁਹਾਨੂੰ ਮੈਂ ਲੈ ਕੇ ਚੱਲੂੰਗਾ ਸਭ ਤੋਂ ਉੱਪਰਲੇ ਹਿੱਸੇ ਦੇ ਵਿੱਚ। ਆਹ ਵੇਖੋ, ਲਿਫਟ ਆ ਰਹੀ ਆ। ਉਹਨਾਂ ਦਾ ਕਾਰ ਤੁਸੀਂ ਏਦਾਂ ਚੈੱਕ ਕਰ ਲਓ। ਆਹ ਏਦਾਂ ਨਾ ਰਿਹਾਇਸ਼ ਹੁੰਦੀ ਆ ਆਪਣੀ ਸਾਰੀ ਜਹਾਜ਼ ਦੇ ਵਿੱਚ, ਕਮਰੇ ਤੋਂ ਲੈ ਕੇ ਹਰ ਇੱਕ ਚੀਜ਼ ਮਤਲਬ ਬਣੀ ਹੁੰਦੀ ਆ। ਤੇ ਅੱਜ ਆਪਾਂ ਉਹ ਤੁਹਾਨੂੰ ਦਿਖਾਉਣ ਲੱਗੇ ਆ। ਲਿਫਟ ਆਪਣੀ ਆਉਣ ਡਈ, ਕਿਉਂ ਮੰਜ਼ਿਲ ਉੱਤੇ ਬੜੀ ਲੰਮੀ ਹੁੰਦੀ ਹੈ, ਹਨਾ, ਮਤਲਬ ਵੀ Building ਇਹ ਲਾ ਲਓ ਵੀ ਨੌ ਮੰਜ਼ਿਲਾਂ ਦੀ Building ਆ ਇਹ, ਤੇ ਤਾਂ ਕਰਕੇ ਜਹਾਜ਼ਾਂ ਤੇ ਲਿਫਟ ਹੁੰਦੀ ਆ। ਆਹ ਵੇਖੋ ਲਿਫਟ, ਲਿਫਟ 'ਚ ਆਪਾਂ ਆ ਗਏ ਆ। ਲਓ ਜੀ, ਆਪਾਂ ਜਾਣਾ ਹੈ ਜੀ ਸਭ ਤੋਂ ਉੱਪਰਲੀ ਮੰਜ਼ਿਲ ਤੇ, ਯਾਨੀ ਕਿ F deck ਤੇ। ਆਹ ਵੇਖੋ, ਆਪਣੀ ਲਿਫਟ ਲੈ ਕੇ ਜਾਊਗੀ ਆਪਾਂ ਨੂੰ F deck ਤੇ। ਆਹ ਲਿਫਟ ਵੇਖ ਲਓ, ਲਿਫਟ ਇਦਾਂ ਦੀ ਦਿਖਦੀ ਆ ਸਮੁੰਦਰੀ ਜਹਾਜ਼ ਦੀ ਲਿਫਟ। ਆਹ ਵੇਖੋ, ਆਹ ਇੱਧਰ ਤੁਹਾਡਾ ਵੀਰ। ਤੇ ਕਰਾਉਂਦੇ ਆ ਜੀ ਤੁਹਾਨੂੰ ਸੈਰ ਸਮੁੰਦਰੀ ਜਹਾਜ਼ ਦੀ Building ਦੀ। ਲਿਫਟ ਆਪਣੀ ਜਾਣ ਡਈ ਆ D deck, E, F ਤੇ ਜਾ ਕੇ। ਜਹਾਜ਼ ਦੇ ਨਾ ਮਤਲਬ ਇੱਕ ਮੰਜ਼ਿਲ, ਦੋ ਮੰਜ਼ਿਲ ਇਦਾਂ ਨਹੀਂ ਹੁੰਦੀ, ਇਹ ਤੇ ਅਲਫਾਬੈਟ ਨਾਲ ਹੁੰਦੀਆਂ ਵਾ, ਵੇਖੋ ਸਾਰੀਆਂ ਮੰਜ਼ਿਲਾਂ। ਤੇ ਆਪਾਂ ਤੁਹਾਨੂੰ ਸਾਰੀਆਂ ਦਿਖਾਉਣੀਆਂ ਜਿੰਨੀਆਂ ਵੀ ਆ ਨਾ, ਸਾਰੀਆਂ ਦਿਖਾਵਾਂਗੇ ਆਪਾਂ ਤੁਹਾਨੂੰ। ਲਓ ਜੀ, ਲਿਫਟ ਵੀ ਆਪਣੀ ਆ ਗਈ ਆ ਤੇ ਚੱਲਦੇ ਆ ਜੀ ਬਾਹਰ ਤੇ ਲੈ ਕੇ ਦਿਖਾਉਂਦੇ ਤੁਹਾਨੂੰ ਨਜ਼ਾਰਾ।
ਲਓ ਜੀ, ਇਹ ਆ ਗਿਆ ਜੀ ਆਪਣੇ ਜਹਾਜ਼ ਦਾ F deck. ਹੁਣ ਆਪਾਂ ਤੁਹਾਨੂੰ ਉੱਤੋਂ ਸਟਾਰਟ ਕਰਦੇ ਆਂ, ਹਨਾ, ਬ੍ਰਿਜ ਤੋਂ, ਥੱਲੇ ਵਾਲੇ ਡੈਕ ਤੋਂ। ਏਦਾਂ ਆਹ ਵੇਖ ਲਓ, ਏਦਾਂ ਵੇਖ ਲਓ, ਉਹ ਬ੍ਰਿਜ ਆ ਉੱਤੇ, ਉਹ ਵੇਖੋ ਨੈਵੀਗੇਸ਼ਨ ਬ੍ਰਿਜ ਲਿਖਿਆ ਨਾ, ਉਹ ਵੇਖੋ, ਇਹ ਉੱਤੇ ਬ੍ਰਿਜ ਆ ਗਿਆ ਤੇ ਥੱਲੇ ਹੁਣ ਆਪਣੇ ਸਾਰਿਆਂ ਦੇ ਕਮਰੇ ਸਟਾਰਟ ਹੋ ਜਾਣੇ ਆ। ਜਹਾਜ਼ ਤੇ ਕਿਹੜੀ ਕਿਹੜੀ ਚੀਜ਼ ਆ, ਮਤਲਬ ਰੋਟੀ ਪਾਣੀ ਖਾਣ ਤੋਂ ਲੈ ਕੇ ਕਿੱਥੇ ਖਾਂਦੇ ਆ, ਹਰ ਇੱਕ ਚੀਜ਼। ਆਹ ਵੇਖੋ, F deck ਤੇ ਆਪਾਂ ਖੜੇ ਆ ਹੁਣ, ਠੀਕ ਹੈ। ਦਿਖਾਈਏ ਫਿਰ ਆਪਾਂ ਆਪਣੇ ਜਹਾਜ਼ ਦੀ ਅਕੋਮੋਡੇਸ਼ਨ। ਆਹ ਵੇਖੋ, ਇਹ ਹੈ ਜੀ ਜਹਾਜ਼ ਦਾ F deck. ਇੱਥੇ ਕੈਪਟਨ ਦਾ ਤੇ ਚੀਫ ਇੰਜੀਨੀਅਰ ਦਾ ਕਮਰਾ ਹੁੰਦਾ ਆ, ਠੀਕ ਹੈ। ਦੋ ਹੀ ਕਮਰੇ ਹੁੰਦੇ, ਦੋਵਾਂ ਕਮਰਿਆਂ ਤੋਂ ਇਲਾਵਾ ਇੱਥੇ ਹੋਰ ਕੁਝ ਨਹੀਂ ਹੁੰਦਾ। ਤਾਂ ਕਰਕੇ ਆਪਾਂ ਇੱਥੋਂ ਜਲਦੀ ਚੱਲਦੇ ਆਂ, ਕਿਉਂਕਿ ਇੱਥੇ ਨਾ ਜ਼ਿਆਦਾ ਮਤਲਬ ਰੌਲਾ ਰੱਪਾ ਵੀ ਪਾਉਣਾ ਸਹੀ ਨਹੀਂ ਆ। ਤੇ ਤੁਹਾਨੂੰ ਮੈਂ ਨਾ ਥੱਲੇ ਲੈ ਕੇ ਚੱਲਦਾ ਆਂ, ਆ ਜਾਓ ਫਿਰ। F deck ਮੈਂ ਤੁਹਾਨੂੰ ਦਿਖਾਤਾ, ਠੀਕ ਆ। ਆਹ ਵੇਖੋ, ਆਹ ਇੱਧਰ ਨਾ ਸਾਰਾ ਬੋਰਡ ਲੱਗਾ ਆ, ਜਿੱਥੇ ਤੁਹਾਨੂੰ ਸਾਰੀ ਜਾਣਕਾਰੀ ਮਿਲ ਜੂਗੀ ਕਿ ਜਹਾਜ਼ ਤੇ ਕਿੱਥੇ ਕੀ ਆ, ਹੌਸਪੀਟਲ ਕਿੱਥੇ ਆ, ਮੈਸ ਰੂਮ ਕਿੱਥੇ ਆ, ਲਾ ਲਓ ਜਿਮਨੇਸ਼ੀਅਮ ਕਿੱਥੇ ਆ, ਹਨਾ। ਆਹ ਵੇਖੋ, ਹਰ ਇੱਕ ਡਿਟੇਲ ਇੱਥੇ ਲਿਖੀ ਆ ਤੇ ਆਪਾਂ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਕਵਰ ਕਰਨੀਆਂ, ਠੀਕ ਹੈ। ਇੱਕ ਵਲੌਗ ਦੇ ਵਿੱਚ ਤਾਂ ਕਵਰ ਨਹੀਂ ਹੋਣੀਆਂ, ਇਹਦੀਆਂ ਪਾਰਟ ਆਉਣਗੇ, ਭਾਗ ਆਉਣਗੇ, ਦੋ ਤਿੰਨ ਭਾਗ ਹੋਣਗੇ, ਸਾਰੇ ਵੇਖਿਓ, ਸਕਿਪ ਨਾ ਕਰਿਓ। ਤੇ ਆ ਜਾਓ ਫਿਰ, ਹੁਣ ਲੈ ਕੇ ਚੱਲਦੇ ਤੁਹਾਨੂੰ ਥੱਲੇ ਵਾਲੇ ਡੈਕ ਤੇ। ਉੱਤੇ ਵਾਲੇ ਡੈਕ ਤੇ ਮੈਂ ਤੁਹਾਨੂੰ ਦਿਖਾਤਾ ਸੀ ਵੀ ਦੋ ਹੀ ਕਮਰੇ ਹੁੰਦੇ ਆ ਜਹਾਜ਼ ਤੇ, ਜਿਹੜੇ ਸਭ ਤੋਂ ਵੱਡੇ ਰੈਂਕ ਹੁੰਦੇ ਆ ਕੈਪਟਨ ਤੇ ਚੀਫ ਇੰਜੀਨੀਅਰ ਦੇ, ਕਿਉਂਕਿ ਉਹਨਾਂ ਦੇ ਕਮਰੇ ਵੱਡੇ ਵੱਡੇ ਹੁੰਦੇ ਆ, ਉਹਨਾਂ ਦੇ ਅੰਦਰ ਮਤਲਬ ਸਾਰਾ ਕੁਝ ਹੀ ਹੁੰਦਾ ਵਾ। ਤੇ ਹੁਣ ਆਹ ਆਪਾਂ ਤੁਹਾਨੂੰ ਵਿਖਾਵਾਂਗੇ, ਆਹ ਵੇਖੋ, ਆਹ F ਤੇ E deck. ਹੁਣ ਆਪਾਂ ਆ ਗਏ ਆਂ E deck ਤੇ, ਠੀਕ ਆ। ਚਲੋ ਫਿਰ ਥੱਲੇ ਵੱਲ ਨੂੰ ਆ ਜਾਓ ਮੇਰੇ ਨਾਲ। ਵੀਡੀਓ ਚੰਗੀ ਲੱਗ ਰਹੀ ਆ ਤਾਂ ਲਾਈਕ ਜ਼ਰੂਰ ਕਰ ਦਿਓ। ਜੇ ਮਤਲਬ ਕੋਈ ਕਮੀ ਪੇਸ਼ੀ ਲੱਗ ਰਹੀ ਆ, ਉਹ ਵੀ ਦੱਸਿਓ, ਆਪਾਂ ਦੂਰ ਕਰਾਂਗੇ। ਤੁਹਾਡੇ ਸਵਾਲ ਕਮੈਂਟਾਂ ਦੇ ਵਿੱਚ ਜ਼ਰੂਰ ਪੁੱਛਿਓ, ਉਹਨਾਂ ਦੇ ਵੀ ਜਵਾਬ ਦੇਵਾਂਗੇ। ਆਹ ਹੁਣ ਆਪਾਂ ਆ ਗਏ E deck ਤੇ। ਇੱਥੇ ਨਹੀਂ ਕੋਈ ਏਡੀ ਗੱਲਬਾਤ, ਹਨਾ, ਇੱਥੇ ਚਲੋ ਸਾਰੇ ਆਪਣੇ ਹੀ ਬੰਦੇ ਆ। ਤੇ ਹੁਣ ਆਪਾਂ ਤੁਹਾਨੂੰ ਇੱਥੇ ਦਿਖਾਉਂਦੇ ਕੀ ਕੀ ਆ। ਇੱਥੇ ਵੀ ਆਹ ਨਾ ਸਾਰੇ ਕਮਰੇ ਬਣੇ ਆ, ਮਤਲਬ ਆਹ ਵੇਖੋ, ਜਿੰਨੇ ਵੀ ਤੁਸੀਂ ਆਹ ਵੇਖਣ ਡਏ ਨਾ, ਸਾਰੇ ਜਣਿਆਂ ਦੇ ਕਮਰੇ ਆ। ਵੇਖੋ, ਜਿੱਦਾਂ ਸੈਕਿੰਡ ਆਫਸਰ ਹੋ ਗਿਆ, ਸਾਰਿਆਂ ਦੇ ਏਦਾਂ ਬਾਹਰ ਨਾ ਮਤਲਬ ਨਾਂ ਰੈਂਕ ਲਿਖੇ ਹੁੰਦੇ ਆ। ਆਹ ਵੇਖੋ, ਆਹ ਡੈਕ ਕੈਡਿਟ ਹੋ ਗਿਆ ਤੇ ਆਹ ਵੇਖੋ ਏਦਾਂ ਹੀ, ਤੇ ਆਹ ਚੀਫ ਆਫਸਰ ਹੋ ਗਿਆ, ਹਨਾ। ਏਦਾਂ ਨਾ ਸਾਰਿਆਂ ਦੇ ਕਮਰੇ ਹੁੰਦੇ ਆ। ਜਹਾਜ਼ ਤੇ ਲਾ ਲਓ ਘੱਟੋ ਘੱਟ 25 ਤੋਂ 30 ਜਣਿਆਂ ਦਾ ਕਰੂ ਹੁੰਦਾ ਆਪਾਂ, ਠੀਕ ਹੈ, ਜਿਹੜੇ ਆਪਾਂ ਜਹਾਜ਼ ਤੇ ਹੁੰਦੇ ਆ। ਤੇ ਸਾਰਿਆਂ ਦੇ ਵੱਖੋ ਵੱਖਰੇ ਰੈਂਕ ਹੁੰਦੇ ਆ ਤੇ ਕੰਮ ਵੀ ਸਾਰਿਆਂ ਦੇ ਵੱਖੋ ਵੱਖਰੇ ਹੁੰਦੇ ਆ। ਕਰਦਾ ਦੋਸਤੋ ਵੀਡੀਓ 'ਚ ਤੁਹਾਨੂੰ ਮਜ਼ਾ ਆ ਰਿਹਾ ਹੋਊਗਾ, ਕਿਉਂਕਿ ਏਦਾਂ ਦੀਆਂ ਵੀਡੀਓ ਬਹੁਤ ਘੱਟ ਹੁੰਦੀਆਂ ਮਤਲਬ, ਹਨਾ, ਜਹਾਜ਼ਾਂ ਦੇ ਬਾਰੇ ਜਿਹੜੀਆਂ ਨੌਲੇਜ ਦਿੰਦੇ ਆ। ਮਤਲਬ ਚਲੋ ਆਪਾਂ ਨੂੰ ਵਧੀਆ ਲੱਗਦਾ, ਹੁਣ ਵੀਡੀਓ ਬਣਾਉਣ ਲੱਗੇ ਆ ਤੇ ਤੁਹਾਡੇ ਮੇਰੇ ਦੋਸਤਾਂ ਦਾ ਪਿਆਰ ਚਾਹੀਦਾ ਵਾ। ਪਿਆਰ ਆਪਣਾ ਬਣਾਈ ਰੱਖਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਬੈਲ ਆਈਕਨ ਨੂੰ ਦਬਾ ਲਿਓ। ਤੇ ਅੱਛਾ, ਇੱਥੇ ਇੱਕ ਚੀਜ਼ ਰਹਿ ਗਈ, ਉਹ ਤੇ ਰਹਿ ਹੀ ਗਈ, ਲਾਂਡਰੀ, ਕੱਪੜੇ ਧੋਣ ਦਾ ਪ੍ਰਬੰਧ। ਜਹਾਜ਼ ਤੇ ਹੁਣ ਆਪਾਂ ਕੱਪੜੇ ਕਿੱਦਾਂ ਧੋਂਦੇ ਹਨਾ, ਇਹ ਵੀ ਇੱਕ ਸਵਾਲ ਹੁੰਦਾ। ਆਹ ਵੇਖੋ, ਇਹ ਹੈ ਜੀ ਲਾਂਡਰੀ। ਜਹਾਜ਼ ਤੇ ਦੋ ਲਾਂਡਰੀ ਹੁੰਦੀਆਂ, ਠੀਕ ਆ। ਇੱਕ ਹੁੰਦੀ ਆ ਜੀ ਕਰੂ ਲਾਂਡਰੀ, ਇੱਕ ਹੁੰਦੀ ਆ ਆਫੀਸਰ ਲਾਂਡਰੀ। ਹੁਣ ਆਪਾਂ ਆ ਗਏ ਆ ਆਫੀਸਰ ਲਾਂਡਰੀ ਦੇ ਵਿੱਚ, ਠੀਕ ਆ। ਆਹ ਵੇਖੋ, ਇੱਥੇ ਸਾਰੀਆਂ ਮਸ਼ੀਨਾਂ ਰੱਖੀਆਂ ਵਾ। ਆਹ ਜਿਹੜੀ ਆ, ਇਹ ਬੋਇਲਰ ਸੂਟ ਵਾਲੀ ਮਸ਼ੀਨ ਆ, ਯਾਨੀ ਕਿ ਆਪਣੇ ਕੰਮ ਕਰਨ ਵਾਲੇ ਜਿਹੜੇ ਕੱਪੜੇ, ਉਹ ਵਾਲੀ ਮਸ਼ੀਨ ਆ। ਤੇ ਆਹ ਡਰਾਇਰ, ਇਹਦੇ ਚੋਂ ਕੱਢ ਕੇ ਇਹਦੇ 'ਚ ਸੁਕਾ ਲਓ। ਤੇ ਆਹ ਇੱਧਰ ਜਿਹੜੀ ਸਾਫ਼ ਕੱਪੜੇ ਧੋਣ ਵਾਲੀ ਮਸ਼ੀਨ, ਕਿਉਂਕਿ ਆਪਾਂ ਇੱਥੇ ਆਈਦਾ ਨਹੀਂ ਇੰਨਾ, ਆਫੀਸਰ ਆ ਨਾ ਇਹ, ਤੇ ਆਪਣੀ ਕਰੂ ਵਾਲੀ ਥੱਲੇ ਆ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ। ਤੇ ਆਹ ਡਰਾਇਰ ਲੱਗੇ ਇੱਧਰ ਵੀ ਧੋ ਕੇ ਤੇ ਸੁਕਾ ਲਓ, ਤੇ ਜ਼ਿਆਦਾ ਕੁਛ ਨਹੀਂ ਕਰਨਾ, ਮਤਲਬ ਵੀ ਸੌਖਾ ਜਿਹਾ ਕੰਮ ਹੀ ਆ, ਵੀ ਐਡੀ ਕੋਈ ਕੱਪੜੇ ਧੋਣ ਵਾਲੀ ਖੇਚਲ ਨਹੀਂ ਹੈਗੀ ਜਿੱਦਾਂ। ਤੇ ਆਹ ਆ ਜੀ ਇੱਧਰ ਡਰਾਇਰ ਰੂਮ, ਆਹ ਵੇਖੋ, ਸਾਰਿਆਂ ਨੇ ਆਪਣੇ ਕੱਪੜੇ ਧੋ ਕੇ ਸੁਕਾਏ ਆ ਇੱਥੇ, ਜਿਹੜੇ ਆਪਾਂ ਕੰਮ ਵਾਲੇ ਕੱਪੜੇ ਹੁੰਦੇ ਆ। ਆਹ ਇੱਧਰ ਹੀਟਰ ਲੱਗਾ, ਬਹੁਤ ਜ਼ਿਆਦਾ ਗਰਮੀ ਹੁੰਦੀ ਹੈ ਹੀਟਰ ਦੀ। ਤੁਸੀਂ ਬਸ ਸੁਕਾ ਦਿਓ ਇੱਥੇ ਲਿਆ ਕੇ, ਤੇ ਕੱਪੜੇ ਜਿਹੜੇ ਆ ਉਹ ਮਤਲਬ ਵੀ 10-15 ਮਿੰਟਾਂ 'ਚ ਸੁੱਕ ਜਾਣੇ ਆ ਤੇ ਨਾਲ ਹੀ ਲੈ ਜਾਓ। ਧੁੱਪ ਧਾਪ ਦੀ ਕੋਈ ਲੋੜ ਨਹੀਂ ਵੀ ਧੁੱਪ ਲੱਗੀ ਆ ਕਿ ਨਹੀਂ, ਜਿੱਦਾਂ ਆਪਾਂ ਘਰਾਂ 'ਚ ਵੇਟ ਕਰਦੇ ਧੁੱਪ ਦਾ। ਤੇ ਆਹ ਇੱਧਰ ਪ੍ਰੈਸ ਵਾਲਾ ਟੇਬਲ, ਜੇ ਕਿਸੇ ਨੇ ਪ੍ਰੈਸ ਕਰਨਾ ਤੇ ਉਹ ਵੀ ਕਰ ਸਕਦਾ। ਹਾਲ ਦੀ ਘੜੀ ਤੇ ਕੋਈ ਏਡਾ ਕਰਦਾ ਨਹੀਂ। ਤੇ ਹੁਣ ਲੈ ਕੇ ਚੱਲਦੇ ਆਂ ਜੀ ਤੁਹਾਨੂੰ ਬਾਹਰ, ਬਣੇ ਰਹੋ ਆਪਣੇ ਨਾਲ। ਇਹ ਵੀਡੀਓ ਦੇ ਵਿੱਚ ਮੈਂ ਚਾਰ ਮੰਜ਼ਿਲਾਂ ਕਵਰ ਕਰੂੰਗਾ, ਠੀਕ ਆ। ਅਗਲੀ ਵੀਡੀਓ ਦੇ ਵਿੱਚ ਫੇਰ ਚਾਰ ਕਰਾਂਗੇ, ਫੇਰ ਏਦਾਂ ਏਦਾਂ ਕਰਦੇ ਤੁਹਾਨੂੰ ਮਤਲਬ ਹਰ ਇੱਕ ਚੀਜ਼ ਬਾਰੇ ਜਾਣਕਾਰੀ ਦਿੰਦੇ ਰਵਾਂਗੇ। ਮਤਲਬ ਇੱਕ ਨਾ ਸੀਰੀਜ਼ ਬਣਾਵਾਂਗੇ ਪੂਰੀ, ਸੀਰੀਜ਼ ਪੂਰੀ ਵੇਖਿਓ ਤੁਸੀਂ। ਹੋਰ ਵੀ ਜਿੰਨੀਆਂ ਵੀ ਜਹਾਜ਼ਾਂ ਬਾਰੇ ਨੌਲੇਜ ਆ ਇਸ ਤੋਂ ਇਲਾਵਾ, ਉਹ ਵੀ ਆਪਾਂ ਤੁਹਾਡੇ ਨਾਲ ਦੱਸਾਂਗੇ। ਸਾਡੇ ਕੰਮ ਕੀ ਆ, ਜਹਾਜ਼ ਅਸਲ ਦੇ ਵਿੱਚ ਦਿਖਦੇ ਕਿੱਦਾਂ ਦੇ ਆ, ਸਮੁੰਦਰੀ ਜਹਾਜ਼ਾਂ ਤੇ ਜਿਹੜੀ ਆ ਨੌਕਰੀ ਕਿੱਦਾਂ ਮਿਲਦੀ ਆ। ਅੱਛਾ, ਇਹ ਵੀ ਹੁਣ ਬੜੇ ਕਈਆਂ ਜਣਿਆਂ ਦੇ ਸਵਾਲ ਆ ਵੀ ਸਮੁੰਦਰੀ ਜਹਾਜ਼ਾਂ ਦੇ ਦੱਸੋ ਵੀ ਨੌਕਰੀ ਕਿੱਦਾਂ ਮਿਲਦੀ ਆ। ਨੌਕਰੀ ਬਾਰੇ ਵੀਰੋ ਆਪਾਂ ਵੀਡੀਓ ਬਣਾ ਕੇ ਪਾਵਾਂਗੇ ਵੱਖਰੀ ਇੱਕ, ਠੀਕ ਆ। ਏਦਾਂ ਮਤਲਬ ਕੱਲੇ ਕੱਲੇ ਨੂੰ ਦੱਸਣਾ ਤੇ ਥੋੜ੍ਹਾ ਜਿਹਾ ਮਤਲਬ ਮੁਸ਼ਕਲ ਹੋ ਜਾਂਦਾ ਆ। ਵੀਡੀਓ ਬਣਾ ਕੇ ਆਪਾਂ ਪੂਰੀ ਪਾ ਦਾਂਗੇ ਵੀ ਨੌਕਰੀ ਬਾਰੇ, ਵੀ ਨੌਕਰੀ ਕਿੱਦਾਂ ਮਿਲਦੀ ਆ, ਉਹ ਤੁਸੀਂ ਵੇਖ ਸਕਦੇ ਹੋ। ਤੇ ਹੋਰ ਵੀ ਤੁਹਾਡੇ ਕੋਈ ਸਵਾਲ ਆ, ਜਵਾਬ ਆ, ਉਹ ਵੀ ਪੁੱਛ ਲਿਓ, ਉਹ ਵੀ ਆਪਾਂ ਦੱਸਾਂਗੇ। ਤੇ ਦੂਜੀ ਗੱਲ ਆ ਵੀ ਨੌਕਰੀ ਥੋੜ੍ਹਾ ਜਿਹਾ ਸਟਾਰਟਿੰਗ 'ਚ ਨਾ ਹਾਰਡ ਹੁੰਦਾ, ਮਤਲਬ ਵੀ ਇੰਨਾ ਨਾ ਮਤਲਬ ਜਲਦੀ ਜਹਾਜ਼ ਨਹੀਂ ਮਿਲਦੇ, ਵੇਟਿੰਗ ਕਰਨੀ ਪੈਂਦੀ ਆ। ਕਈ ਵਾਰ ਆਪਾਂ ਨੂੰ ਛੋਟੇ ਜਹਾਜ਼ਾਂ ਤੋਂ ਸਟਾਰਟ ਕਰਨਾ ਪੈਂਦਾ। ਉਹ ਸਾਰੀਆਂ ਚੀਜ਼ਾਂ ਨਾ ਆਪਾਂ ਇੱਕ ਵੱਖਰੀ ਵੀਡੀਓ ਬਣਾ ਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਵੀਡੀਓ ਦੇ ਵਿੱਚ ਆਪਾਂ ਸਿਰਫ ਤੁਹਾਨੂੰ ਜਹਾਜ਼ ਦੀ Building ਦਿਖਾ ਰਹੇ ਹਾਂ, ਤੁਸੀਂ Building ਦੇਖੋ, ਨੌਕਰੀ ਬਾਰੇ ਆਪਾਂ ਤੁਹਾਨੂੰ ਅਗਲੀ ਵੀਡੀਓ ਦੱਸਾਂਗੇ। ਉਹ ਸੀਗਾ ਜੀ ਈ ਡੈਕ, ਤੇ ਹੁਣ ਆਪਾਂ ਆ ਗਏ ਹਾਂ ਡੀ ਡੈਕ ਤੇ। ਆਹ ਵੇਖੋ, ਇੱਥੋਂ ਆਪਾਂ ਸਟਾਰਟ ਕੀਤਾ ਸੀਗਾ, ਐਫ ਡੈਕ ਦਿਖਾਤਾ ਤੁਹਾਨੂੰ, ਈ ਦਿਖਾਤਾ, ਡੀ ਤੇ ਆ ਗਏ ਆ। ਡੀ ਤੇ ਕਿਹੜੀ ਕਿਹੜੀ ਚੀਜ਼ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਆ ਜਾਓ, ਸੇਮ ਹੀ ਆ ਵੇਖੋ, ਮਤਲਬ ਫਲੋਰ ਸਾਰੇ ਸੇਮ ਹੀ ਆ, ਕਮਰੇ ਵੱਖੋ ਵੱਖ ਆ ਗਏ ਇੱਥੇ। ਆ ਵੇਖੋ, ਏਦਾਂ ਕਰਕੇ ਨਾ ਲੰਮੇ ਦੇ ਲੰਮਾ ਹੀ ਸਾਰਾ ਹੁੰਦਾ ਵਾ ਜੁਗਾੜ। ਤੇ ਇੱਥੇ ਵੀ ਸਾਰੇ ਕਰੂ ਦੇ ਕਮਰੇ। ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਇਹ ਵਲੌਗ ਦੇ ਵਿੱਚ ਦਿਖਾਤੀਆਂ ਜਹਾਜ਼ ਦੀਆਂ ਤਿੰਨ ਮੰਜ਼ਿਲਾਂ, ਉੱਤੋਂ ਸਟਾਰਟ ਕਰਕੇ ਥੱਲੇ ਤੱਕ ਆਪਾਂ ਆ ਗਏ ਹਾਂ ਜੀ, ਡੀ ਡੈਕ ਤੱਕ। ਤੇ ਅਗਲੇ ਵਲੌਗ ਦੇ ਵਿੱਚ ਤੁਹਾਨੂੰ ਮੈਂ ਦਿਖਾਊਂਗਾ ਜੀ ਇੱਕ ਤੇ ਮੇਰਾ ਕਮਰਾ, ਤੇ ਹੋਰ ਆਪਾਂ ਦਿਖਾਵਾਂਗੇ ਆਪਾਂ ਜਹਾਜ਼ ਤੇ ਰੋਟੀ ਪਾਣੀ ਕਿੱਥੇ ਖਾਂਦੇ ਆ, ਰੋਟੀ ਪਾਣੀ ਬਣਦਾ ਕਿੱਥੇ ਆ, ਤੇ ਇਹ ਸਾਰੀਆਂ ਚੀਜ਼ਾਂ ਆਪਾਂ ਕਵਰ ਕਰਾਂਗੇ ਜੀ ਅਗਲੇ ਭਾਗ ਦੇ ਵਿੱਚ। ਉਮੀਦ ਕਰਦਾ ਤੁਹਾਨੂੰ ਇਹ ਵਲੌਗ ਚੰਗਾ ਲੱਗਾ ਹੋਊਗਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਨਾਲ ਹੀ ਬੈਲ ਆਈਕਨ ਦਾ ਬਟਨ ਵੀ ਦਬਾ ਦਿਓ। ਵੀਡੀਓ ਦੇ ਵਿੱਚ ਕੋਈ ਕਮੀ ਪੇਸ਼ੀ ਲੱਗੀ ਹੋਵੇ, ਉਹ ਵੀ ਕਮੈਂਟਾਂ ਦੇ ਵਿੱਚ ਦੱਸਿਓ। ਵੀਡੀਓ ਚੰਗੀ ਲੱਗੀ ਹੋਵੇ, ਉਹ ਵੀ ਕਮੈਂਟਾਂ ਦੇ ਵਿੱਚ ਦੱਸਿਓ। ਤੇ ਕੋਈ ਵੀ ਸਵਾਲ ਆ, ਉਹ ਵੀ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਜੇ, ਤੁਹਾਡੇ ਜਵਾਬ ਆਪਾਂ ਜ਼ਰੂਰ ਦਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।